ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ ਬਾਈ ਜੀ ਆਪਣਾ ਮੋਬਾਈਲ ਨੰਬਰ ਸੱਤ ਸੱਤ ਇੱਕ ਛੇ ਛੇ ਬਾਨਵੇਂ ਦੋ ਉਣੰਜਾ ਬਾਈ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਸੰਪਰਕ ਕਰੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਬਾਈ ਜੀ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਹੁਤ ਸੋਹਣੀ ਨਗੀਨਾ ਝੋਟੀ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਤਿੰਨ ਮਹੀਨੇ ਦੀ ਬਾਈ ਜੀ ਹੁਣੀ ਗੱਭਣ ਦੱਸਦੇ ਆ ਤੇ ਦੋ ਦੋ ਕਿਲੋ ਬਾਈ ਜੀ ਟਾਈਮ ਦਾ ਦੁੱਧ, ਦਿਹਾੜੀ ਦਾ ਜਣੀ ਦਾ ਚਾਰ ਕਿਲੋ ਦੁੱਧ ਦੱਸਦੇ ਆ ਜੀ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ ਆ ਜੀ।
ਹਾਂਜੀ।
ਪਿੰਡ ਬੁਰਜ ਹਰੀਕਾ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਹਾਂਜੀ, ਠੀਕ ਆ ਜੀ। ਤੇ ਬਾਈ ਜੀ, ਕੀ ਡਿਟੇਲ ਹੈ ਇਹਦੀ ਝੋਟੀ ਦੀ ਜੀ?
ਇਹ ਤਿੰਨਾਂ ਮਹੀਨੇ ਦੀ ਗੱਭਣ ਆ ਜੀ।
ਹਾਂਜੀ।
ਦੁੱਧ ਦੋ ਦੋ ਕਿਲੋ ਹੀ ਹੈ।
ਠੀਕ ਹੈ ਜੀ। ਤੇ ਮਿਲਦੀ ਬਾਈ ਜੀ?
ਹਾਂਜੀ, ਮਿਲਦੀ ਇੱਕ ਟਾਈਮ ਟੀਕੇ ਤੇ ਮਿਲਦੀ, ਇੱਕ ਟਾਈਮ ਚਾਰ ਤੇ ਮਿਲਦੀ।
ਇੱਕ ਟਾਈਮ ਟੀਕੇ ਤੇ ਇੱਕ ਟਾਈਮ ਚਾਰ ਤੇ।
ਹਾਂ ਹਾਂਜੀ, ਹਾਂ ਖੜ ਕੇ ਮਿਲਦੀ।
ਟੀਕਾ ਲਵਾ ਕੇ ਤਾਂ ਖੜ ਕੇ ਮਿਲਦੀ ਹੋਣੀ ਕਿ ਟੱਪ ਟਪਾਈ ਕਰਦੀ ਆ?
ਹਾਂ ਨਹੀਂ, ਖੜ ਕੇ ਮਿਲਦੀ।
ਉਹ ਸੀਲ ਠੰਡੀ ਆ ਬਾਈ ਜੀ।
ਹਾਂ, ਉਹ ਚੀਜ਼ ਠੰਡੀ।
ਇਹਦਾ ਟੀਕਾ ਲਵਾ ਕੇ ਮਿਲਦੀ, ਖੜ ਕੇ ਬਾਲਟੀ ਰਖਾਉਂਦੀ ਆ, ਬਾਲਟੀ ਰਖਾ ਕੇ ਮਿਲਦੀ ਆ ਜੀ ਵਧੀਆ।
ਹਾਂਜੀ।
ਤੇ ਦੁੱਧ ਦੋ ਦੋ ਕਿਲੋ ਆ।
ਹਾਂਜੀ।
ਤੇ ਬਾਈ ਜੀ, ਤੋਰ ਕੇ ਵਿਖਾ ਦਿਓ ਜੀ। ਆ ਲਓ ਬਾਈ ਜੀ, ਤੋਰ ਚਾਲ ਝੋਟੀ ਦੀ ਚੈੱਕ ਕਰਾਉਣੇ ਆ। ਥੋੜੀ ਜਿਹੀ ਅੰਦਰ ਖੜੀ ਕਰਕੇ ਰੰਗ ਫਿੱਕਾ ਭਲਾ ਲੱਗੇ। ਤੇ ਕਾਲੀ ਸ਼ਾਹ ਝੋਟੀ ਹੈਗੀ ਆ, ਰੰਗ ਬਾਜ ਆ, ਕੱਦ ਕਾਠ ਵਾਲੀ ਆ, ਪਿੱਠ ਪੁੜਾ ਬਹੁਤ ਸੋਹਣਾ ਜੀ ਝੋਟੀ ਦਾ, ਪੂਰੇ ਖੁੱਲੇ ਪਿੱਠ ਪੁੜੇ ਚੌੜੇ ਦੀ ਆ ਜੀ। ਤੋਰ ਚਲੋ ਜੀ, ਆ ਤੋਰ ਚਾਲ ਬਾਈ ਜੀ ਚੈੱਕ ਕਰੋ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਜੇ ਕਿਸੇ ਵੀਰ ਦੇ ਪਸੰਦ ਝੋਟੀ ਆਵੇ ਤੇ ਬਾਈ ਜੀ ਹੁਣ ਦਾ ਮੋਬਾਈਲ ਨੰਬਰ ਨਾ ਸਕਰੀਨ ਦੇ ਉੱਤੇ ਚੱਲੂਗਾ, ਇਹ ਤੇ ਬਾਈ ਜੀ ਤੁਸੀਂ ਸੰਪਰਕ ਕਰ ਲਿਓ। ਸਿੰਗ ਗੋਲ ਆ ਬਾਈ ਜੀ, ਕੱਦ ਵਾਲੀ ਝੋਟੀ ਆ, ਅੱਖਾਂ ਦੋਨੇ ਕਾਲੀਆਂ, ਪੂਰੀ ਰਾਜੀ ਪਲੀ ਝੋਟੀ ਆ ਜੀ। ਲੈ ਚਲੋ ਬਾਈ ਜੀ। ਲਓ ਬਾਈ ਜੀ, ਬਾਈ ਜੀ ਝੋਟੀ ਪਾਲਣ ਵਾਲਾ ਬੰਦਾ ਕੋਈ ਸ਼ੌਕੀਨ ਹੋਵੇ, ਝੋਟੀ ਬਹੁਤ ਚੰਗੀ ਕਰਮ ਵਾਲੀ ਬਾਈ ਜੀ। ਜੇ ਕੋਈ ਪਾਲ ਲੈ ਸੁੱਖ ਨਾਲ ਹੱਥੋਂ ਸੱਟਵੀਂ ਲੱਖ ਰੁਪਏ ਦੀ ਝੋਟੀ ਹੈਗੀ ਆ ਬਾਈ ਜੀ। ਕੱਲਾ ਕੱਲਾ ਥਣ ਪਿਆ ਹੈ ਬਾਈ ਜੀ। ਚਵਾਈ ਚੁਈ ਦੀ ਪੋਲੀ ਆ ਬਾਈ ਜੀ?
ਹਾਂਜੀ ਹਾਂਜੀ, ਕੋਈ
ਚਵਾਈ ਦੀ ਬਾਈ ਜੀ ਇਹਦੇ ਪੋਲੀ ਆ। ਤੇ ਚੋ ਬੰਦਾ ਬੁੜੀ ਕੋਈ ਵੀ ਲਵੇ ਕਿ ਹੱਥ ਉੱਤ ਦਾ?
ਕੋਈ ਕੋਈ ਮਰਜ਼ੀ ਚੋਲੇ।
ਬਾਈ ਜੀ ਇਹਦਾ ਚੋ ਵੀ ਕੋਈ ਮਰਜ਼ੀ ਲਵੇ, ਬੰਦਾ ਚੋਲੇ, ਬੁੜੀ ਚੋਲੇ, ਭਾਵੇਂ ਜਵਾਕ ਚੋਲੇ। ਤੇ ਝੋਟੀ ਸੁਨੱਖੀ ਬਹੁਤ ਆ ਜੀ।
ਪਰ ਹੋਰ ਗੱਲ ਮਿਲਦੀ ਟੀਕੇ ਤੇ ਆ, ਕਿਉਂਕਿ ਲੋਕੀ ਝੂਠ ਮਾਰ ਦਿੰਦੇ ਆ ਵੀ ਚਾਰ ਤੇ ਮਿਲ।
ਹਾਂਜੀ ਬਾਈ ਜੀ, ਇਹਦੇ ਇੱਕ ਟਾਈਮ ਟੀਕੇ ਤੇ ਹੱਥ ਨੇ ਲਾਉਣਾ ਟੀਕਾ ਸੁਬਾਹ,
ਇਹ ਹੱਥ ਨਹੀਂ ਲਾਉਂਦੇ।
ਹੱਥ ਨੇ ਬਾਈ ਜੀ ਇਹਦਾ ਟੀਕਾ ਲਾਉਣੇ ਆ, ਸੁਬਾਹ ਪਹਾੜੇ ਤੇ ਮਿਲ ਪੈਂਦੀ ਆ ਦੋਨੇ ਟਾਈਮ।
ਹਾਂਜੀ ਹਾਂ ਹਾਂ, ਫੇਰ ਮਿਲ ਪੂ।
ਜੇ ਇੱਕ ਟਾਈਮ ਚੋਣੀ ਹੋਵੇ ਫਿਰ ਤਾਂ ਬਿਨਾਂ ਟੀਕੇ ਤੋਂ ਮਿਲ ਪੂ। ਹਾਂ, ਜੇ ਕਿਸੇ ਵੀਰ ਨੇ ਮੰਨ ਕੇ ਚੱਲੋ ਵੀ ਇੱਕ ਟਾਈਮ ਪਾਲੇ ਗੱਭਣ ਝੋਟੀ ਆ, ਫਿਰ ਤਾਂ ਬਿਨਾਂ ਟੀਕੇ ਤੋਂ ਮਿਲ ਪੂਗੀ।
ਲੈ ਸੀਲ ਠੰਡੀ ਤਾਂ ਇੰਨੀ
ਤੇ ਬਾਕੀ ਸੀਲ ਠੰਡੀ ਤਾਂ ਬਾਈ ਜੀ ਬਹੁਤ ਆ ਬਾਈ ਜੀ ਹੁਣੀ, ਉਹ ਵੇਖ ਲਓ ਵੈਸੇ ਹੀ ਥਣ ਖਿੱਚੀ ਜਾਂਦੇ ਆ। ਫਿਰ ਤਾਂ ਤੂੰ ਛੇਤੀ ਸੂਤੀ ਮਾਰੇ ਲਾ ਲੈਂਦਾ ਹੋਵੇਗਾ ਟੀਕਾ ਮੇਰੇ ਹਿਸਾਬ ਨਾਲ।
ਉਹ ਕਾਲੀ ਮਾਰੇ ਲਾ ਲਈ।
ਹਾਂ, ਕਈ ਬੰਦੇ ਕਾਹਲੀ ਮਾਰੇ ਟੀਕਾ ਲਾ ਲੈਂਦੇ ਆ। ਤੇ ਜਾਇਜ਼ ਡਿਮਾਂਡ ਬਾਈ ਜੀ ਇਹਦੀ?
ਮੁੱਲ ਸੱਠ ਹਜ਼ਾਰ ਆ, ਪਚਵੰਜਾ ਹਜ਼ਾਰ ਤੋਂ ਪੰਜਾਹ ਰੁਪਏ ਛੋੜ ਹੀ ਕਰ।
ਹਾਂਜੀ, ਬਾਈ ਜੀ ਇਹਦੇ ਮੁੱਲ ਸੱਠ ਹਜ਼ਾਰ ਦੇ, ਪਚਵੰਜਾ ਹਜ਼ਾਰ ਦੇ ਵਿੱਚੋਂ ਪੰਜਾਹ ਰੁਪਏ ਛੋੜ ਹੀ ਕਰਨੀ ਆ, ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ।
ਹਾਂ, ਹੋ ਜੂ।
ਚਲ ਕੋਈ ਨਹੀਂ ਬਾਈ ਜੀ, ਬਾਈ ਜੀ ਨਾਲ ਸੰਪਰਕ ਕਰਿਓ ਤਾਂ ਮੋਬਾਈਲ ਨੰਬਰ ਆਪਣਾ
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ।
ਇੱਕ ਵਾਰੀ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ।
ਬਾਈ ਜੀ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਸੌ ਚੁਤਾਲੀ ਹੈ ਜੀ, ਤੇ ਸਕਰੀਨ ਦੇ ਉੱਤੇ ਨੰਬਰ ਚੱਲੂਗਾ, ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ ਜੀ। ਪਿੰਡ ਇਹਨਾਂ ਦਾ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਆ। ਆਪਣੀ ਵੀਡੀਓ ਸੋਹਣੀ ਲੱਗੇ ਬਾਈ ਜੀ, ਸ਼ੇਅਰ ਤੇ ਲਾਇਕ ਜ਼ਰੂਰ ਕਰਿਓ। ਧੰਨਵਾਦ ਬਾਈ ਜੀ। ਤੇ।